ਮੇਰਾ ਹੈਪੀ ਬੰਸੂ ਕੁਛ ਨਹੀਂ ਪਤਾ ਲੱਗਿਆ ਕਿਵੇਂ ਲੱਗੀ ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੋਈ ਆ ਬਸ ਅਸੀਂ ਅੰਦਰ ਸ਼ੈਲਟਰ ਬੈਠੇ ਸੀ ਲੱਗਿਆ ਇਹ ਜਿਹੜਾ ਪਿੱਛੇ ਇਕੱਠਾ ਸੀਗਾ ਇਹਦਾ ਟਰਾਲੀ ਸੜ ਗਈ ਆ ਇਹ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਦਾ ਇਹਦਾ 25-30 ਲੱਖਾਂ ਹੋਣਾ 25 ਲੱਖ ਦਾ 25 ਤੋਂ 30 ਲੱਖ ਦਾ ਨੁਕਸਾਨ ਆ ਹਾਂਜੀ ਕੀ ਆਲਦ ਵਾਲੀ ਕਿਤੇ ਫਸਲਾਂ ਦਾ ਬਚਾਜ ਉਧਰ ਤਾਂ ਨਹੀਂ ਅੱਗ ਨਹੀਂ ਆਪਣੀ ਪੇਟ ਚ ਲਿਆ ਓਕੇ ਕਿੰਨੇ ਕੁ ਸੀ ਕਿ ਕਣਕ ਜਿਹੜੀ ਸੜੀ ਆ 1 ਏਕੜ 1 ਏਕੜ ਅੱਗ ਲੱਗਿਆ ਬੀਰ ਜੀ ਜਦੋਂ ਅਸੀਂ ਖਾਣਾ ਖਾਂਦੇ ਸੀ ਉਹ ਮੁੰਡੇ ਨੂੰ ਟਰਾਲੀ ਸਟਾਰਟ ਕਰ ਲਾ ਵਿਮਾਲੜ ਭਰੀਏ ਚ ਜਗਿਆੜਾ ਜੀ ਜਗਿਆੜਾ ਨੂੰ ਟਰਾਲੀ ਸਟਾਰਟ ਕਰੀ ਜਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਉਹ ਵਿਚਾਰਾ ਹੱਫੜ ਗਿਆ ਉਹਨੇ ਟਰਾਲੀ ਬਾਹਰ ਕੱਢਤੀ ਰੇਕ ਦੇ ਬਾਹਰ ਕੱਢ ਕੇ ਭਜਾ ਕੇ ਲਿਆਇਆ ਜਾਨੂ ਅੱਗੇ ਸਾਰੇ ਪੁਲਿਸ ਬਹੁਤ ਜੋਰ ਲਾਇਆ ਜਾਣਗੇ ਬਹੁਤ ਮਾਰਿਆ ਜਾਣੀ ਸਾਡੇ ਬਾਦ ਕਿੰਨੇ ਕੁ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਐ 12 12 13 ਜਾਣੇ ਆ ਸਾਡੇ ਦਾ ਕੋਈ ਗੰਢਿਆ ਦਾ ਕੋਈ ਨੁਕਸਾਨ ਨਹੀਂ ਆਇਆ ਯਾਨੀ ਕਿ ਆਪਣਾ ਇਹ ਨੁਕਸਾਨ ਹੋ ਗਿਆ ਪਰਾਈ ਦਾ ਹੋ ਗਿਆ ਪਰਾਈ ਦਾ ਇਹ ਤਾਂ ਕਣਕ ਲਾਉਂਗਾ ਇੱਕ ਪ੍ਰਾਈਸ ਆ ਇਹ ਕੋਈ ਨਹੀਂ ਸੜੀ ਆ ਜੀ ਕਹਿੰਦੇ ਅੱਜਾ ਮੋਣਾ ਕਿਲਾ ਸੜ ਗਿਆ ਜੀ ਕਿਲਾ ਜੀ